ਮੈਚ ਸ਼ੁਰੂ ਹੋਣ ਲੱਗਿਆ ਮੇਰੇ ਵੀਰੋ। ਇੱਕ ਪਾਸੇ ਟੀਮ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਦੀ ਖੱਬੇ ਪਾਸੇ ਚਲੀ ਗਈ ਹੈ ਤੇ ਪਹਿਲੀ ਕਬੱਡੀ ਦੇ ਕੇ ਮਾਝੇ ਵਿੱਚ ਉੱਠਿਆ ਤੂਫਾਨ ਆਖਦੇ, ਬਣ ਗਿਆ ਲੋਕਾਂ ਦੀ ਜਿੰਦ ਜਾਨ ਆਖਦੇ, ਗੱਜ ਚੌੜੀ ਛਾਤੀ ਉੱਚਾ ਲੰਬਾ ਆਖਦੇ, ਪੈਂਦਾ ਏ ਭੁਲੇਖਾ ਜੀ ਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਆਓ ਲੋਕਾਂ ਨੇ ਸਨੈਪਚੈਟਾਂ ਲਈ ਫੋਨ ਕੱਢ ਲਏ ਐ। ਪਹਿਲੀ ਕਬੱਡੀ ਅੰਬੇ ਦੀ ਹੈ ਤੇ ਮੁਕਾਬਲਾ ਕਹਿੰਦੇ ਸ਼ੂਸ਼ਕ ਦੇ ਫੂਲੇ ਨਾਲ ਹੋ ਗਿਆ। ਆਓ ਗਿੱਟਾ ਫੜ ਲਿਆ, ਦੂਜੀ ਵਾਰੀ ਫੜਿਆ, ਪਰ ਪੁਆਇੰਟ ਕਹਿੰਦੇ ਅੰਬੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਪੁਆਇੰਟ ਅੰਬੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਕਾਸ਼ੀਪੁਰ ਪਿੰਡ ਹੈ ਮੇਰੇ ਵੀਰੋ ਦੀਪਕ ਦਾ, ਮੱਥਾ ਟੇਕ ਕੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਤੇ ਬਾਜੇ ਖਾਨੇ ਵਾਲਿਆ ਕਰਦੇ ਗੱਲ।
ਲਓ ਦੀਪਕ ਕਾਸ਼ੀਪੁਰੀ ਹਰਿਆਣੇ ਵਾਲਾ, ਇੱਕ ਪਾਸੇ ਔਲਖਾਂ ਵਾਲਾ ਅੰਮ੍ਰਿਤ ਸਿੰਘ ਤਿਆਰ ਹੈ, ਸੱਤੂ ਖਡੂਰ ਸਾਹਿਬ ਦੀ ਧਰਤੀ ਦਾ ਹੈ, ਨਾਲ ਕਹਿੰਦੇ ਵੀਰਾ ਸਰਹਾਲੀ ਵਾਲਾ ਹੈ, ਆਹ ਕਹਿੰਦੇ ਭਿੰਡਰਾਂ ਵਾਲਾ ਸੁੱਖ ਹੈ ਮੇਰੇ ਪੰਜਾਬੀ ਵੀਰੋ, ਜਿੱਥੋਂ ਦਾ ਬਿੱਲਾ ਭਿੰਡਰਾਂ ਵਾਲਾ ਹਰਜੀਤ ਦੇ ਨਾਲ ਖੇਡਿਆ, ਪਰ ਨੰਬਰ ਕਹਿੰਦੇ ਦੀਪਕ ਕਾਸ਼ੀਪੁਰੀ ਨੇ ਜੋੜਿਆ। ਆ ਮਾਝੇ ਦਾ ਮਝੈਲ ਮੱਖਣ ਸੰਧੂ ਮੱਖੀ ਕਲਾਂ ਵਾਲਾ, ਇਹ ਅਮਰੀਕਾ ਵੀ ਤਗੜਾ ਖੇਡਦਾ, ਇਹ ਕੈਨੇਡਾ ਵੀ ਧੱਕ ਪਾਉਂਦਾ ਤੇ ਆਸਟ੍ਰੇਲੀਆ ਦੇ ਮੇਲਿਆਂ ਉੱਪਰ ਵੇਰ ਵੇਰ ਕੇ ਧਾਵੇ ਬੋਲਦਾ। ਆ ਗੁਰਦੀਪ ਆ ਮਾਧੋਪੁਰੀ ਹੈ, ਪਰ ਮੱਖਣ ਸੰਧੂ ਮੱਖੀ ਕਲਾਂ ਵਾਲਾ ਜ਼ਿਲ੍ਹਾ ਤਾਰਨ ਤਾਰਨ ਦਾ ਖਿਡਾਰੀ ਇੱਕ ਤਗੜਾ ਨੰਬਰ
ਇੱਕ ਤਗੜਾ ਨੰਬਰ ਜੋੜ ਚੁੱਕੇ ਆ ਮੇਰੇ ਵੀਰ। ਬੁੱਢਾ ਥੇ ਪਿੰਡ ਆ, ਬਿਆਸ ਦਰਿਆ ਦਾ ਇਲਾਕਾ, ਜਿਹੜੇ ਮਾਝੇ ਵਾਲੇ ਉਹ ਜਾਣਦੇ ਆ ਵੀ ਬਹੁਤ ਸੋਹਣਾ ਇਲਾਕਾ ਹੈ। ਉਸ ਇਲਾਕੇ ਦਾ ਖਿਡਾਰੀ ਬੁੱਢੇ ਥੇ ਵਾਲਾ ਨੂੰ ਕਬੱਡੀ ਪਾ ਰਿਹਾ ਹੈ। ਸਾਰਿਆਂ ਨੇ ਅਰਦਾਸ ਕਰਨੀ ਹੈ ਵੀ ਕਿਸੇ ਵੀ ਖਿਡਾਰੀ ਦੇ ਭੋਰਾ ਵੀ ਸੱਟ ਫੇਟ ਨਾ ਲੱਗੇ ਤੇ ਖਿਡਾਰੀਆਂ ਨੂੰ ਵੀ ਬੇਨਤੀ ਹੈ ਵੀ ਥੋੜਾ ਜਿਹਾ ਸੇਫ ਖੇਡਿਓ। ਕੋਈ ਗੱਲ ਨਹੀਂ, ਇੱਕ ਅੱਧਾ ਨੰਬਰ ਤੁਹਾਨੂੰ ਲੱਗਦਾ ਵੀ ਉਹ ਜੇ ਯਾਰ ਮੈਂ ਇੱਥੋਂ ਨਾ ਧੱਕਾ ਮਾਰਾਂ ਜਾਂ ਬਚਾਅ ਕਰਕੇ ਖੇਡ ਲਾਂ, ਕਈ ਵਾਰ ਹੁੰਦਾ ਪਲੇਅਰ ਨੂੰ ਪਤਾ ਲੱਗ ਜਾਂਦਾ, ਤਾਂ ਕਰਕੇ ਇੱਕ ਅੱਧੇ ਨੰਬਰ ਦੇ ਚੱਕਰ 'ਚ ਨਾ ਪਿਓ, ਜਿੰਨਾ ਹੋ ਸਕਦਾ ਬਚਾਅ ਨਾਲ ਖੇਡਿਓ। ਚਾਰ ਨੇ, ਚਾਰਾਂ ਦੇ ਵਿੱਚੋਂ ਖੁੱਚ ਕੱਢ ਕੇ ਚੋਬਰ ਨੇ ਬਾਹਰ ਸੁੱਟਿਆ। ਦੁਨੀਆ ਏ ਫੂਲਾ ਆਖਦੀ, ਦੁਨੀਆ ਏ ਫੂਲਾ ਆਖਦੀ। ਇਹ ਨਿਰਮਲ ਸਿੰਘ ਹੈ, ਲੋਪੋਕੇ ਪਿੰਡ ਹੈ, ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ। ਅੰਮ੍ਰਿਤਸਰ ਸਾਹਿਬ ਦੀ ਦੀਵਾਲੀ ਬੜੀ ਮਸ਼ਹੂਰ ਹੈ। ਅੰਮ੍ਰਿਤਸਰ ਸਾਹਿਬ ਦਾ ਮੇਰੇ ਵੀਰੋ, ਮੇਰੇ ਵੀਰੋ ਗੁਰਦੁਆਰਾ ਸਾਹਿਬ ਬੜਾ ਮਸ਼ਹੂਰ ਹੈ। ਅੰਮ੍ਰਿਤਸਰ ਸਾਹਿਬ ਸਭ ਤੋਂ ਵੱਧ ਪਵਿੱਤਰ ਜਗ੍ਹਾ ਹੈ। ਨਿਰਮਲ ਸਿੰਘ ਲੋਪੋਕੇ ਵਾਲਾ ਕਬੱਡੀ ਪਾ ਰਿਹਾ। ਚਾਰ ਨੇ, ਔਲਖਾਂ ਵਾਲਾ ਅਮਰ ਤੇ ਇੱਕ ਕੰਨੀ ਤੇ ਹੈ। ਆ ਆਏ ਕਹਿੰਦੇ ਸਰਹਾਲੀ ਦਾ ਵੀਰਾ ਜਿਹਨੇ ਹੁਣ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ। ਸੁਲਤਾਨ ਦਾ ਸਨਮਾਨ ਕੀਤਾ ਜਾਣਾ ਪਚੱਤਰ ਸੌ ਡਾਲਰ ਦੇ ਨਾਲ ਐਸ ਜੀ ਜੀ ਐਸ ਟਰਾਂਸਪੋਰਟ ਵਾਲੇ ਰਾਜਵੀਰ ਖੰਗੂੜਾ ਹੁਣਾਂ ਦੇ ਵੱਲੋਂ, ਜਤਿੰਦਰ ਵਿਰਕ, ਹਰਪ੍ਰੀਤ ਖੰਗੂੜਾ, ਜਗਰੂਪ ਗਿੱਲ ਉਹਨਾਂ ਭਰਾਵਾਂ ਦੇ ਵੱਲੋਂ। ਦੋ ਬੁਰਜੀ ਪਿੰਡ ਆ ਮੇਰੇ ਵੀਰੋ ਦੀਪ ਦਾ, ਪੰਜਾਬ ਦੇ ਵਿੱਚ ਨੌ ਨੇ, ਪਰ ਇਹਦਾ ਅੰਮ੍ਰਿਤਸਰ ਸਾਹਿਬ ਨੂੰ ਜਦੋਂ ਜਾਂਦੇ ਆ ਰਸਤੇ ਦੇ ਵਿੱਚ ਪੈਂਦਾ, ਤਿਲਕਦੇ ਹੋਏ ਪੈਰ, ਥੋੜਾ ਜਿਹਾ ਗਰਾਊਂਡ ਜਿਹੜਾ ਸਲਿੱਪਰੀ ਹੈ। ਵਾਹਿਗੁਰੂ ਮਿਹਰ ਕਰੇ। ਖੁਸ਼ੀ ਇੱਕ ਕੰਨੀ ਤੇ ਹੈ, ਦੂਜੀ ਕੰਨੀ ਤੇ ਭੁੰਡੀ ਮਲਪੁਰ ਅੜਕਾਂ ਵਾਲਾ ਕਿ ਬਾਪ ਤਕੜਾ ਖੇਡਿਆ, ਪੁੱਤ ਦੀ ਹੈ ਚੜਤ ਬਈ, ਪਾਉਂਦਾ ਏ ਰੇਡ ਨਾਲ ਪੂਰੀ ਐ ਮੜਕ ਬਈ। ਆਓ ਦੁਨੀਆ ਉੱਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ, ਬੱਚੇ ਬੱਚੇ ਦੀ ਜ਼ੁਬਾਨ ਉੱਤੇ
ਨਾਮ ਸੁਲਤਾਨ ਦਾ। ਇਹ ਸੁਲਤਾਨ ਹੈ, ਵਿਰਾਸਤੀ ਸ਼ਹਿਰ ਪਟਿਆਲੇ ਜ਼ਿਲ੍ਹੇ ਨੂੰ ਮਾਣ ਹੈ। ਔ ਸੁਲਤਾਨ ਤੇ ਸੱਤੂ ਖਡੂਰ ਸਾਹਿਬ ਦੀ ਧਰਤੀ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮੱਲ ਖਾੜੇ ਕਰਾਉਂਦੇ ਰਹੇ ਹੈ। ਖਡੂਰ ਸਾਹਿਬ ਮੇਰੇ ਵੀਰੋ ਇਤਿਹਾਸਕ ਧਰਤੀ ਹੈ, ਪਰ ਸੁਲਤਾਨ ਸ਼ਮਸ਼ਪੁਰੀ ਹੈ, ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਆਹ ਮੱਖਣ ਸੰਧੂ ਮੱਖੀ ਕਲਾਂ ਵਾਲਾ ਕਬੱਡੀ ਪਾ ਰਿਹਾ ਹੈ। ਦੁੱਗਾ ਵਾਲੇ ਖੁਸ਼ੀ ਨੇ ਦੋ ਪਿੰਡ ਮਸ਼ਹੂਰ ਕੀਤੇ ਹੈ, ਨਾਲ ਫੂਲਾ ਹੈ। ਆ ਮੱਲਪੁਰ ਅੜਕਾਂ ਵਾਲਾ, ਇਹ ਸ਼ਹੀਦ ਭਗਤ ਸਿੰਘ ਦੇ ਇਲਾਕੇ ਦਾ ਮੇਰੇ ਪੰਜਾਬੀ ਵੀਰੋ ਭੁੰਡੀ। ਆਓ ਸਾਹਮਣੇ ਟੱਕਰ ਸਿਰੇ ਦੀ ਹੈ। ਆਓ ਮੱਖਣ ਸੰਧੂ ਮੱਖੀ ਕਲਾਂ ਵਾਲਾ, ਮਾਝੇ ਦਾ ਮਜਾਇਲ, ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਆ ਹਰਿਆਣੇ ਕਾ ਸ਼ੇਰਾ ਦੀਪਕ ਕਾਸ਼ੀਪੁਰੀ ਹੈ, ਰੇਡ ਪਾਉਣ ਲਈ ਵਧਿਆ ਹੋਇਆ ਹੈ। ਸੱਤੂ ਤਿਆਰ ਹੈ, ਨਾਲ ਕਹਿੰਦੇ ਭਿੰਡਰਾਂ ਵਾਲਾ ਸੁੱਖ ਹੈ, ਨਾਲ ਵੀਰਾ ਸਰਹਾਲੀ ਵਾਲਾ ਹੈ, ਨਾਲ ਅੰਮ੍ਰਿਤਾ ਔਲਖਾਂ ਵਾਲਾ ਹੈ। ਆਓ ਅੰਮ੍ਰਿਤਾ ਔਲਖਾਂ ਵਾਲਾ ਸਿਰਾ ਲਾ ਗਿਆ ਮੇਰੇ ਪੰਜਾਬੀ ਵੀਰੋ।
ਸਿਰਾ ਲਾ ਗਿਆ ਮੇਰੇ ਵੀਰੋ। ਔਲਖਾਂ ਵਾਲੇ ਅਮਰਤ ਨੇ ਸਿਰੇ ਦਾ ਜੱਫਾ ਲਾ ਦਿੱਤਾ। ਇੱਕ ਪਾਸੇ ਟੀਮ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਹੈ, ਪਿੰਦੇ ਖਹਿਰੇ ਉਹਨਾਂ ਦੀ, ਰੂਬੀ ਸੰਗਰੂਰ ਵਾਲਾ ਅਰਸ਼ ਖੱਖ ਹੈ, ਲਵ ਖੱਖ ਹੋਣੀ ਹੈ, ਰਿੱਕੀ ਰਟੌਲ, ਨਾਲ ਗੁਰਤੇਜ ਦਿਓਲ ਆਇਆ ਹੋਇਆ ਮੇਰੇ ਵੀਰੋ। ਦੀਪ ਦੀ ਕਬੱਡੀ ਹੈ, ਚਾਰ ਨੇ, ਚਾਰਾਂ ਦੇ ਵਿੱਚੋਂ ਸਤਨਾਮ ਖੇੜੀ ਚਹਿਣਾ ਪਿੰਡ ਵਾਲਾ, ਦੂਜੇ ਪਾਸੇ deepduburji ਵਾਲਾ। ਮੁਕਾਬਲਾ ਸਖਤ ਹੈ, ਲੱਗਿਆ ਪਿਆ ਜ਼ੋਰ। ਪੁਆਇੰਟ ਜਿਹੜਾ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ, ਪੁਆਇੰਟ ਜਿਹੜਾ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਕੋਈ ਨਹੀਂ ਦੀਪ, ਅੱਜ ਗਰਾਊਂਡ ਹੀ ਥੋੜਾ ਜਿਹਾ ਸਲਿੱਪਰੀ ਹੈ, ਅੱਜ ਪਤਾ ਨਹੀਂ ਲੱਗਣਾ ਵੀ ਕਿਹੜਾ ਪਲੇਅਰ ਜਿਹੜੀ ਅਸਲੀ ਗੇਮ ਆ ਉਹਦੀ ਉਹ ਨਿਖਰ ਕੇ ਸ਼ਾਇਦ ਸਾਹਮਣੇ ਨਾ ਆਵੇ, ਪਰ ਪਿਆਰ ਨਾਲ ਡਿਸਪਲਿਨ ਦੇ ਵਿੱਚ ਤੇ ਸੇਫ ਇਹ ਚੀਜ਼ਾਂ ਦਾ ਧਿਆਨ ਰੱਖ ਲਿਓ, ਖੇਡ ਲਿਓ। ਅਣੂ ਬੁੱਢੇ ਥੇ ਦੀ ਕਬੱਡੀ ਹੈ, ਸਮੁੰਦਰ ਜਿਹਾ ਕੱਦ ਹੈ, ਵੱਧ ਕੇ ਪਾਈ ਹੋਈ ਰੇਡ ਤੇ ਮੈਂ ਵੇਖਦਾ ਵੀ ਚਾਰ ਨੇ। ਇੱਕ ਕੰਨੀ ਤੇ ਕੀੜੀ ਅਫਗਾਨਾ ਦੇ ਇਲਾਕੇ ਦਾ ਔਲਖਾਂ ਵਾਲਾ ਅਮਰਤ ਹੈ, ਨਾਲ ਆ ਹੈ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਦੇ ਪਿੰਡ ਦਾ ਸਰਹਾਲੀ ਵਾਲਾ ਵੀਰਾ, ਦੂਜੇ ਪਾਸੇ ਅਣੂ ਹੈ, ਦੋਨਾਂ ਦਾ ਇਲਾਕਾ ਮਾਝਾ, ਟੱਕਰ ਹੋ ਗਈ ਹੈ, ਸਿਡਨੀ ਦਾ ਗਰਾਊਂਡ ਹੈ ਤੇ ਪੁਆਇੰਟ ਦਾ ਵਾਧਾ ਅਣੂ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ। ਪੁਆਇੰਟ ਜਿਹੜਾ ਧਾਵੀ ਦਾ ਕਿ ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ।
ਹਿੱਕਾਂ ਮੇਰੇ ਵੀਰੋ ਛਾਤੀਆਂ 'ਚ ਤਾਕਤਾਂ ਨੇ, ਵੱਡੀਆਂ ਵੱਡੀਆਂ ਤਾਕਤਾਂ ਨੇ। ਆਓ ਸਾਹਮਣੇ ਸਿੰਘ ਸਰਦਾਰ ਕਬੱਡੀ ਪਾ ਰਿਹਾ ਹੈ, ਦੁੱਗਾ ਵਾਲਾ ਖੁਸ਼ੀ ਹੈ। ਇੱਕ ਪਾਸੇ ਪਹਿਲਾਂ ਅਸੀਂ ਸਰਦਾਰ ਆ, ਆਓ ਵੇਖਦਾ ਵੀ ਸਰਦਾਰ ਇੱਕ ਪਾਸੇ ਤੇ ਦੂਜੇ ਪਾਸੇ ਖੁਸ਼ੀ। ਹੇ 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 ਹੂਟਿੰਗ ਹੋ ਗਈ ਮੇਰੇ ਪੰਜਾਬੀ ਵੀਰੋ, ਲੱਗ ਗਿਆ ਜ਼ੋਰ, ਕੁੰਡੀਆਂ ਦੇ ਸਿੰਘ ਫਸ ਗਿਆ, ਭਰੀਆਂ ਬਗਲਾਂ, ਰੱਖਿਆ ਧੌਣ ਤੇ ਹੱਥ। ਆਓ ਮੇਰੇ ਪੰਜਾਬੀ ਵੀਰੋ, ਹੁਣ ਕੋਟਕਪੂਰੇ ਵਾਲਾ ਫਾਟਕ ਬੰਦ ਹੋ ਜਾਣਾ। ਆਓ ਸਾਹਮਣੇ ਦੁੱਗਾ ਵਾਲੇ ਨੇ ਫੜਿਆ ਗੁੱਟ ਕਿੱਕਲੀ ਕਲੀਰ ਦੀ। ਇਹ ਆ ਦੁੱਗਾ ਵਾਲਾ ਖੁਸ਼ੀ। ਸੁਲਤਾਨ ਨੂੰ ਕਹਿੰਦੇ ਅੱਜ ਦੇ ਕਬੱਡੀ ਕੱਪ ਤੇ ਪਝੱਤਰ ਸੌ ਡਾਲਰ ਦੀ ਨਗਦ ਰਾਸ਼ੀ ਦੇ ਨਾਲ ਐਸ ਜੀ ਜੀ ਐਸ ਟਰਾਂਸਪੋਰਟ ਦੇ ਰਾਜਵੀਰ ਖੰਗੂੜਾ, ਹਰਪ੍ਰੀਤ ਖੰਗੂੜਾ, ਜਤਿੰਦਰ ਵਿਰਕ ਤੇ ਜਗਰੂਪ ਗਿੱਲ ਵੱਲੋਂ ਮੇਰੇ ਵੀਰੋ ਮਾਣ ਪਿਆਰ ਬਖਸ਼ੇ ਜਾਣੇ ਆ। ਆਹ ਕਹਿੰਦੇ ਅਟਾਰੀ ਬਾਰਡਰ ਦੇ ਇਲਾਕੇ ਦਾ ਇਹ ਨਿਰਮਲਾ ਲੋਪੋ ਕੇ ਪਿੰਡ ਵਾਲਾ, ਆ ਸੁੱਖਾ ਭਿੰਡਰਾਂ ਵਾਲਾ। ਮੇਰੇ ਪੰਜਾਬੀ ਵੀਰੋ, ਉਹ ਭਿੰਡਰ ਪਿੰਡ ਦੁਨੀਆ 'ਚ ਮਸ਼ਹੂਰ ਹੈ ਕਿ ਲੱਗਿਆ ਜੰਗਾਲ ਅਣਖਾਂ ਨੂੰ ਜਵਾਨੀ, ਰੁਲ ਗਈ ਟੀਕੇ ਲਾ ਕੇ, ਚਿੱਟੇ ਦਾ ਵਗਦਾ ਦਰਿਆ ਗੁਲਾਮੀ, ਕਰਦੇ ਪੱਗਾਂ ਲਾਹ ਕੇ ਮੁੜ ਕੇ ਫੇਰ ਪੰਜਾਬ ਉਸਰਦਾ, ਤਰ ਤਖਤਾਂ ਤੋਂ ਖੁੱਲ ਜੇ ਤਾਲਾ, ਮੈਂ ਸੱਜੇ ਹੱਥ ਨਾਲ ਤੁਰਨਾ। ਮੁੜਿਆ ਵੇ ਭਿੰਡਰਾਂ ਵਾਲਾ ਮੱਖਣ ਤੇ ਦੂਜੇ ਪਾਸੇ ਫੂਲਾ ਸ਼ੂਸ਼ਕ ਪਿੰਡ ਵਾਲਾ। ਇਹ ਦੋ ਬੱਬਰ ਸ਼ੇਰਾਂ ਦੀ ਟੱਕਰ ਮੈਦਾਨ ਦੇ ਵਿੱਚ ਮੇਰੇ ਵੀਰੋ। ਹੁਣ ਵੇਖਦਾ ਏ ਸਵਾਦ, ਤੀਹ ਸਕਿੰਟਾਂ ਦਾ ਸਮਾਂ। ਬੱਲੇ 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 ਅੰਬਾ। ਇਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਮੇਰੇ ਵੀਰੋ ਚਰਨ ਮੁਬਾਰਕ ਧਰਤੀ ਦਾ।
ਲਓ ਸੁਲਤਾਨ ਦੀ ਕਬੱਡੀ ਹੈ ਮੇਰੇ ਵੀਰੋ। ਸੁਰਿੰਦਰ ਖਹਿਰੇ ਹੁਣਾਂ ਦੀ ਟੀਮ ਬਾਬਾ ਬੰਦਾ ਸਿੰਘ ਬਹਾਦਰ ਹੈ। ਮੰਨੂ ਕਲੇਰ ਹੁਣਾਂ ਦੀ ਵੱਡੀ ਟੀਮ ਖੇਡ ਰਹੀ ਹੈ। ਪ੍ਰਭ ਰੰਧਾਵੇ ਹੁਣਾਂ ਦੀ, ਰੌਕੀ ਰੈਂਬੋ ਹੁਣਾਂ ਦਾ ਬਹੁਤ ਵੱਡਾ ਯੋਗਦਾਨ ਇਸ ਟੀਮ ਦੇ ਲਈ। ਸੁਲਤਾਨ ਨਾ ਤੇ ਅੱਕਦਾ ਨਾ ਹੀ ਥੱਕਦਾ। ਆਹ ਕਬੱਡੀ ਦੀ ਟੱਕਰ ਵੱਡੀ ਹੈ। ਇੱਕ ਪਾਸੇ ਔਲਖਾਂ ਵਾਲਾ ਅਮਰਤ ਹੈ, ਦੂਜੇ ਪਾਸੇ ਸੁਲਤਾਨ ਹੈ। ਮੁਕਾਬਲਾ ਸਖਤ ਹੈ। ਪੁਆਇੰਟ ਜਿਹੜਾ ਸੁਲਤਾਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਪੁਆਇੰਟ ਜਿਹੜਾ ਸੁਲਤਾਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਜੂੜੇ ਤੇ ਬੰਨਿਆ ਚਿੱਟਾ ਰੁਮਾਲ ਹੈ। ਤੀਰਥ ਅਟਵਾਲ ਆਇਆ ਹੋਇਆ ਮੇਰੇ ਵੀਰੋ, ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਦਾ ਵੱਡਾ ਹਿੱਸਾ ਪ੍ਰਧਾਨਗੀ ਹੈ। ਨਾਲ ਤਾਰੀ ਟਰੰਗੇ ਵਾਲਾ ਹੈ, ਨਾਲ ਸੁੱਖਾ ਸਰਪ੍ਰਾਈਜ਼ ਦਿੱਤਾ ਹੈ। ਟੱਕਰ ਸਤਨਾਮ, ਦੂਜੇ ਪਾਸੇ ਅੰਬਾ, ਅੰਬਾ ਤੇ ਸਤਨਾਮ, ਦੋਨਾਂ ਦਾ ਵੱਡਾ ਨਾਮ। ਮੁਕਾਬਲਾ ਸਖਤ ਹੈ, ਲੱਗਿਆ ਪਿਆ ਦੋ ਜ਼ੋਰ ਜ਼ੋਰ ਚੋਟੀ ਤੇ ਅੱਡੀ ਦਾ। ਵਿੱਚ ਸਿਡਨੀ ਦੇ ਚੱਲਦਾ ਨਜ਼ਾਰਾ ਖੇਡ ਕਬੱਡੀ ਦਾ, ਵਿੱਚ ਸਿਡਨੀ ਦੇ ਚੱਲਦਾ ਨਜ਼ਾਰਾ ਖੇਡ ਕਬੱਡੀ ਦਾ। ਕਾਸ਼ੀਪੁਰੀਆ ਦੀਪਕ ਆ ਗਿਆ, ਸਿਡਨੀ ਕਬੱਡੀ ਕਲੱਬ ਦਾ ਮੇਲਾ ਹੈ। ਰਿੰਟੂ ਪਤਾਰੇ ਹੁਣਾਂ ਦਾ, ਸੰਦੀਪ ਮਲਹੋਤਰੇ ਹੁਣਾਂ ਦਾ, ਅਰਮਿੰਦਰ ਪਰਮਾਰ ਹੁਣਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਮੇਰੇ ਵੀਰੋ ਬੰਤੇ ਭਿੰਡਰ ਦਾ ਪੇਂਡੂ ਹੈ, ਇਹ ਸੀਰੇ ਦਾ ਪੇਂਡੂ ਹੈ। ਭਿੰਡਰ ਪਿੰਡ ਬੜਾ ਮਸ਼ਹੂਰ ਪਿੰਡ, ਜ਼ਿਲ੍ਹੇ ਮੋਗੇ ਦੀ ਧਰਤੀ ਹੈ।
ਅੰਦਰ
ਦੋ ਬੁਰਜੀ ਵਾਲਾ ਦੀਪ ਆ ਗਿਆ।
ਮੈਨੂੰ ਲੱਗਦਾ ਕਿ ਕਿ ਰੇਡ ਪਹਿਲੇ ਹਾਫ ਦੀ ਬਾਕੀ ਹੈ। deepduburji ਵਾਲਾ ਆਹ ਖਿਡਾਰੀ ਨੇ ਨੌ ਟਰੈਕਟਰ ਜਿੱਤੇ ਹੈ। ਛਾਤੀ ਤੇ ਮੇਰੇ ਵੀਰੋ ਹੁਕਮ ਦਾ ਜੱਕਾ ਬਣਾਇਆ, ਪਰ ਭੁੰਡੀ ਮਾਲਪੁਰ ਅਰਕਾ ਵਾਲਾ ਹੁਣ ਵੇਖਦਾ ਮਾਲਵੇ ਵਾਲੇ ਹੁਕਮ ਦੇ ਜੱਕੇ ਨੇ ਭੱਬੂ ਕਹਿੰਦੇ ਆ। ਛਾਤੀ ਤੇ ਮੇਰੇ ਵੀਰੋ ਹੁਕਮ ਦਾ ਜੱਕਾ ਬਣਾਇਆ। ਇਹ ਖਿਡਾਰੀਆਂ ਦੇ ਸ਼ੌਂਕ ਹੈ, ਕੋਈ ਗੁਰੂ ਦੇ ਖੰਡੇ ਨੂੰ ਪਿਆਰ ਕਰਦਾ, ਕੋਈ ਮੇਰੇ ਵੀਰੋ ਬੱਬਰ ਸ਼ੇਰ ਬਣਵਾਉਂਦਾ। ਆਹ ਲੜਾਕੂ ਜਹਾਜ਼ ਖੇਡ ਕਬੱਡੀ ਦਾ ਕਿ ਮੁੰਡੇ ਗੱਭਰੂ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਭੇੜ ਦੇ ਵਿੱਚ ਮੈਦਾਨਾਂ ਦੇ। ਆਹ ਨੂੰ ਬੁੱਢੇ ਥੇ ਵਾਲਾ ਮਾਝੇ ਦਾ ਮਝੈਲ ਕਬੱਡੀ ਪਾ ਰਿਹਾ। ਆਹ ਸੱਤੂ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ, ਇਹਨੇ ਸਿੰਘਾਂ ਦੀ ਟੀਮ ਦੀ ਕਪਤਾਨੀ ਵੀ ਕਰੀ ਹੈ ਕਿ ਕਿਉਂ ਉਡਾਰੀ ਭਰਨੀ ਹੈ। ਲਹਿਰੇ ਤਿੱਤਰ ਨੇ, ਉਹ ਮੱਥੇ ਦੇ ਵਿੱਚ ਜੜੀ ਨਾਗਨੀ ਸਿੰਘ ਬਚਿੱਤਰ ਨੇ, ਪਰ ਨੰਬਰ ਅਨੂ ਦਾ।
ਹਾਫ ਸਮਾਂ ਹੋ ਗਿਆ ਜੀ ਇਸ ਮੈਚ ਦਾ। ਹਾਫ ਹੋ ਗਿਆ ਜੀ ਇੰਦਰਪਾਲ ਜੀ, ਠੀਕ ਹੈ ਜੀ, ਪਹਿਲਾ ਹਾਫ ਹੋ ਗਿਆ। ਪੁਆਇੰਟਾਂ ਦਾ ਲੇਖਾ ਜੋਖਾ ਜੱਸੀ ਜੀ।
ਆਓ ਜੀ ਦੂਜੇ ਹਾਫ ਦੇ ਲਈ
ਦਸ ਬਾਰਾਂ ਪੁਆਇੰਟ ਨੇ ਜਿਹੜੇ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਦੇ, ਅੱਠ ਪੁਆਇੰਟ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਦੇ ਹੈ। ਸੋਹਣਾ ਮੈਚ ਹੈ ਦੋਨੋਂ ਟੀਮਾਂ ਦੇ ਦਰਮਿਆਨ, ਤਕੜੀ ਟੱਕਰ। ਸਾਢੇ ਅੱਠ ਜੀ, ਠੀਕ ਹੈ ਜੀ, ਸਾਢੇ ਅੱਠ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ, ਬਾਰਾਂ ਜਰਨੈਲ ਹਰੀ ਸਿੰਘ ਨਲਵਾ। ਹਾਂਜੀ ਗੋਗੀ ਜੀ, ਪਾਣੀ ਚਾਹੀਦਾ? ਅੱਛਾ, ਸਨਮਾਨ
ਨਾ ਨਾ ਪਾਣੀ ਪਾਣੀ ਦਾ ਤਾਂ ਨਾਂ ਹੀ ਨਾ ਲਓ ਯਾਰ, ਪੜਦੇ ਨਾ ਫੜਾਓ।
ਮੈਚ ਨਹੀਂ, ਮੈਂ ਕਿਹਾ ਪੀਣ ਵਾਲਾ ਮੰਗਦੇ ਆ।
ਆਹੋ,
ਸੁਲਤਾਨ ਦਾ ਸਨਮਾਨ ਹਾਫ ਚ ਕਰਨਾ ਜਾਂ ਆਹ ਮੈਚ ਤੋਂ ਬਾਅਦ ਕਰਨਾ ਜੀ? ਹੁਣੇ ਠੀਕ ਆ। ਸੁਲਤਾਨ ਦਾ, ਸ਼ਮਸ਼ਪੁਰੀਆ ਸੁਲਤਾਨ ਕਬੱਡੀ ਦਾ ਮਹਾਨ ਹੈ, ਇੱਕੋ ਲੈਵਲ ਤੇ ਖੜਾ ਪਿਛਲੇ ਤੇਰਾਂ ਕੁ ਸਾਲਾਂ ਤੋਂ ਇੱਕੋ ਲੈਵਲ ਤੇ ਖੜਾ ਮੇਰੇ ਵੀਰੋ। ਜਿਹੜਾ ਲੈਵਲ ਇਸ ਨੌਜਵਾਨ ਨੇ ਬਰਕਰਾਰ ਰੱਖਿਆ ਉਹ ਸ਼ਾਇਦ ਕਿਸੇ ਖਿਡਾਰੀ ਨੇ ਹਾਲੇ ਤੱਕ ਨਹੀਂ ਰੱਖਿਆ। ਆਉਣ ਵਾਲੇ ਦਸ ਸਾਲ ਵੀ ਮੇਰਾ ਖਿਆਲ ਆ ਇਸੇ ਤਰ੍ਹਾਂ ਪੀਕ ਤੇ ਚੱਲੇਗਾ। ਇਹ ਸ਼ਮਸ਼ਪੁਰੀਆ ਸੁਲਤਾਨ ਹੈ। ਜਿਹੜੇ ਜਿਹੜੇ ਸੁਲਤਾਨ ਨੂੰ ਪਿਆਰ ਕਰਦੇ ਆ, ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਸੁਲਤਾਨ ਦੇ ਨਾਂ ਤੇ। ਸਾਰਾ ਸਿਡਨੀ ਨੂੰ ਹੀ ਪਿਆਰ ਕਰਦਾ ਹੈ। ਰਾਜਵੀਰ ਖੰਗੂੜਾ, ਜਤਿੰਦਰ ਵਿਰਕ, ਹਰਪ੍ਰੀਤ ਖੰਗੂੜਾ ਤੇ ਜਗਰੂਪ ਗਿੱਲ ਹੋਣਾ ਦੇ ਵੱਲੋਂ ਪਝੱਤਰ ਸੌ ਡਾਲਰ ਦੀ ਨਗਦ ਰਾਸ਼ੀ ਦੇ ਨਾਲ ਮੇਰੇ ਵੀਰੋ ਸੁਲਤਾਨ ਸ਼ਮਸ਼ਪੁਰੀਏ ਦਾ ਸਨਮਾਨ ਕੀਤਾ ਜਾਣਾ ਹੈ। ਨਾਲ ਖੁਸ਼ੀ ਹੈ, ਇੰਦਰਪਾਲ ਕੋਚ ਹੈ, ਦੋਨੋਂ ਮੇਰੇ ਵੀਰੋ ਸ਼ਾਹਕੋਟ ਦੀ ਟੀਮ ਦੇ ਲਈ ਹੈ। ਇੰਦਰਪਾਲ ਕੋਚ ਹੈ, ਖੁਸ਼ੀ ਖਿਡਾਰੀ ਹੈ, ਖੁਸ਼ੀ ਦੀ ਸਿਫਤ ਹੈ। ਨੰਗਲ ਅੰਬੀਆਂ ਵਾਲੇ ਸੰਦੀਪ ਦੀ ਮੌਤ ਤੋਂ ਬਾਅਦ ਇੰਦਰਪਾਲ ਕਹਿੰਦਾ ਵੀ ਸਾਥੋਂ ਖੁਸ਼ੀ ਨੇ ਇੱਕ ਰੁਪਈਆ ਵੀ ਮੇਰਾ ਖਿਆਲ ਆ ਵੀ ਨਹੀਂ ਲਿਆ ਖੇਡਣ ਦਾ। ਇਹ ਸਿਫਤ ਹੈ, ਇਹ ਵੱਡੇ ਦਿਲ ਦੀ ਗੱਲ ਹੈ। ਇਹਦੇ ਨਾਂ ਤੇ ਵੀ ਤਾੜੀਆਂ ਮਾਰੋ, ਇਹ ਵੱਡੀਆਂ ਗੱਲਾਂ ਨੇ ਮੇਰੇ ਵੀਰੋ, ਇਹ ਕੋਈ ਛੋਟੀਆਂ ਗੱਲਾਂ ਨਹੀਂ ਹੁੰਦੀਆਂ। ਆਪਣੀਆਂ ਯਾਰੀਆਂ ਪੁਗਾਉਣੀਆਂ ਇਹ ਹਰੇਕ ਦੇ ਹਿੱਸੇ ਤੇ ਨਹੀਂ ਆਉਂਦੀਆਂ। ਪਰ ਦੁੱਗਾਂ ਵਾਲਿਆ ਤੇਰਾ ਧੰਨਵਾਦ ਹੈ ਨੌਜਵਾਨਾ, ਤੂੰ ਗਰਾਊਂਡਾਂ ਦਾ ਸ਼ਿੰਗਾਰ ਹੈ, ਤੇਰੇ ਕਰਕੇ ਗਰਾਊਂਡ ਭਰਿਆ ਭਰਿਆ ਲੱਗਦਾ। ਥੋੜੇ ਪਲੇਅਰ ਹੈ ਜਿਨ੍ਹਾਂ ਕਰਕੇ ਗਰਾਊਂਡ ਅੱਜ ਦੇ ਸਮੇਂ ਦੇ ਵਿੱਚ ਨਵਿਆਂ ਚੋਂ ਅੰਬੇ ਕਰਕੇ ਭਰਿਆ ਭਰਿਆ ਲੱਗਦਾ ਹੈ, ਸੰਦੀਪ ਲੁੱਧਰ ਕਰਕੇ ਭਰਿਆ ਭਰਿਆ ਲੱਗਦਾ। ਦੁੱਗਾਂ ਵਾਲਾ ਹੋ ਗਿਆ, ਔਲਖਾਂ ਵਾਲਾ ਹੋ ਗਿਆ, ਨਵੀਂ ਪਨੀਰੀ ਹੈ ਜਿਹੜੀ ਸੁੱਖਿਆ ਧੂਰਕੋਟ ਵਾਲਿਆ, ਉਹ ਛੋਟੇ ਵੇਟਾਂ ਵਾਲੀ ਆ ਰਹੀ ਹੈ। ਲੈ ਵੀ ਇਹ ਅਮਰੀਕ ਨਿਰਮਲ ਸਿੰਘ ਲੋਪੋਕੇ ਵਾਲਾ ਆ ਗਿਆ ਕਬੱਡੀ ਪਾਉਣ ਦੇ ਲਈ।
ਆਓ ਸਾਹਮਣੇ ਕਹਿੰਦੇ ਨਿਰਮਲ ਦੀ ਕਬੱਡੀ ਪੈ ਰਹੀ ਹੈ ਖੇਡ ਗਰਾਊਂਡ ਦੇ ਵਿੱਚ। ਇਹ ਕਹਿੰਦੇ ਲੋਪੋਕੇ ਪਿੰਡ ਵਾਲਾ ਅਟਾਰੀ ਬਾਰਡਰ ਦਾ ਇਲਾਕਾ ਹੈ। ਇੱਕ ਪਾਸੇ ਕਹਿੰਦੇ ਕੁਲਵਿੰਦਰ ਆ ਵੱਡਾ ਵੀਰ, ਦੂਜੇ ਪਾਸੇ ਮੱਲੀ ਸਾਹਿਬ ਉਸਤਾਦ ਲੋਕ ਨੇ, ਦਿਲੋਂ ਦੁਆਵਾਂ ਨੇ। ਨਾਲ ਕਹਿੰਦੇ ਨਿਰਮਲ ਬਾਜਵਾ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਹਰ ਵੇਲੇ, ਇੱਕ ਪਿਆਰ ਬਣਿਆ ਰਵੇ, ਇੱਕ ਸਤਿਕਾਰ ਬਣਿਆ ਰਵੇ ਦਿਲਾਂ ਦੇ ਵਿੱਚ। ਦੁਨੀਆ ਤੋਂ ਹੋਰ ਕੁਝ ਨਹੀਂ ਲੈ ਕੇ ਜਾਣਾ। ਰਲ ਮਿਲ ਕੇ ਰਿਹਾ ਕਰੋ, ਪਿਆਰੇ ਬਣ ਕੇ, ਸਤਿਕਾਰੇ ਬਣ ਕੇ। ਬਰਾਬਰ ਕਹਿੰਦੇ ਦੀਪ ਦਬੁਰਜੀ ਵਾਲਾ ਨੌਜਵਾਨ ਉਹ ਫੁੱਲਿਆ ਜਾਵੇ ਨਾ ਜਾਵੇ ਨਾ, ਮੇਰਾ ਕਹਿਣਾ ਤੇ ਫਰਜ਼ ਹੈ। ਆਓ ਸਾਹਮਣੇ ਇਸ ਵੇਲੇ ਨੌਜਵਾਨ ਦੀਪ ਕਬੱਡੀ ਪਾ ਰਿਹਾ, ਦੂਜੇ ਪਾਸੇ ਮੁੰਡਾ ਫਿਰੋਜ਼ਪੁਰੀਆ ਦੀਪ ਆਇਆ ਗੋਡਿਆਂ ਤੇ ਹੀ ਹੈ। ਨੰਬਰ ਕਹਿੰਦੇ ਦਬੁਰਜੀ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਰੂਬੀ ਸੰਗਰੂਰ ਵਾਲਾ ਨਾਲ ਬਾਲੋੜੀ ਕਹਿੰਦੇ ਵੀ ਅਠਾਰਾਂ ਮਈ ਹੋਣੀ ਹੈ, ਵੱਡਾ ਮੇਲਾ ਕਹਿੰਦੇ ਮੈਲਬਰਨ ਦੇ ਵਿੱਚ ਹੋਵੇਗਾ, ਪਰ ਅੱਜ ਰੌਣਕਾਂ ਕਹਿੰਦੇ ਸਿਡਨੀ ਦੇ ਵਿੱਚ ਹੈ। ਦੋ ਸਾਲਾਂ ਦਾ ਬੱਚਾ ਚੱਜ ਦਾ ਬੋਲਣਾ ਨਹੀਂ ਸਿੱਖਦਾ ਤੇ ਮੁੰਡਿਆਂ ਨੇ ਮੇਲਾ ਬੋਲਣ ਲਾਤਾ ਦੂਜੇ ਸਾਲ।
ਉਹ ਸਿਡਨੀ ਦੇ ਮੁੰਡਿਆਂ ਨੇ ਮੇਲਾ ਬੋਲਣ ਲਾਤਾ ਦੂਜੇ ਸਾਲ। ਗੱਗੀ, ਇਹਦੇ ਬਾਰੇ ਕੀ ਖਿਆਲ ਹੈ ਤੇਰਾ?
ਇਹ ਮੇਰੇ ਵੀਰੋ ਮੱਖੀ ਕਲਾਂ ਵਾਲੇ ਬਿਕਰਮਜੀਤ ਸਿੰਘ ਸੰਧੂ ਦਾ ਮੁੰਡਾ ਕਬੱਡੀ ਪਾ ਰਿਹਾ ਤੇ ਚਾਰ ਜਾਫੀ ਤਿਆਰ ਨੇ। ਇਹ ਵੀ ਲੰਮੇ ਸਮੇਂ ਤੋਂ ਖੇਡਦਾ ਆ ਰਿਹਾ, ਕਦੇ ਮੀਰੀ ਪੀਰੀ ਦੀ ਟੀਮ ਦੇ ਲਈ ਉਖੜੇ ਪੈਰ। ਦੂਜੇ ਪਾਸੇ ਮੱਲਪੁਰ ਅੜਕਾਂ ਵਾਲਾ ਭੁੰਡੀ ਰਾਏ ਭਰਾਵਾਂ ਦਾ ਚਹੇਤਾ ਨਜ਼ਾਰਾ ਖੇਡ ਕਬੱਡੀ ਦਾ। ਮੱਖੀ ਮੱਖੀ ਦੇ ਭੁੰਡੀ ਲੱਗਿਆ ਪਿਆ ਜ਼ੋਰ। ਸਿਡਨੀ ਕਬੱਡੀ ਕਲੱਬ ਦਾ ਮੇਲਾ ਚੱਲ ਰਿਹਾ, ਜਿਹੜੀ ਆਹ ਸਾਲ ਦੀ ਚੈਂਪੀਅਨ ਟੀਮ ਹੈ। ਇੱਕ ਸਾਲ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਚੈਂਪੀਅਨ ਰਹੀ ਹੈ। ਸਮੇਂ ਸਮੇਂ ਦੀ ਗੱਲ ਹੈ, ਢਾਈ ਤਿੰਨ ਲੱਖ ਡਾਲਰ ਲਾਇਆ ਤੇ ਚੈਂਪੀਅਨ ਨਾ ਬਣੇ, ਇਹ ਤੇ ਮੇਰੇ ਵੀਰੋ ਹੋ ਨਹੀਂ ਨਾ ਸਕਦਾ। ਤਿੰਨ ਕੁ ਲੱਗ ਗਿਆ, ਕਿੰਨਾ ਲੱਗ ਗਿਆ? ਢਾਈ ਲੱਗ ਗਿਆ, ਹਾਲੇ ਕੋਈ ਨਹੀਂ, ਅੱਜ ਦੇ ਨਾਲ ਤਿੰਨ ਲੱਗ ਜੂਗਾ। ਲਓ ਅਣੂ ਬੁੱਢੇ ਥੇ ਵਾਲਾ ਕਬੱਡੀ ਪਾ ਰਿਹਾ, ਚਾਰ ਤਿਆਰ ਨੇ। ਸੱਤੂ ਹੈ, ਮਾਝੇ ਦੀ ਧਰਤੀ ਹੈ, ਖਡੂਰ ਸਾਹਿਬ ਪਿੰਡ ਹੈ, ਨਾਲ ਸੁੱਖਾ ਭਿੰਡਰਾਂ ਵਾਲਾ, ਨਾਲ ਭੀੜਾ ਸਰਹਾਲੀ ਦਾ ਤੇ ਪਰਲੀ ਕੰਨੀ ਤੇ ਔਲਖਾਂ ਵਾਲਾ ਅਮਰਤ ਹੈ। ਆ ਅਮਰਤ ਹੈ ਮੇਰੇ ਵੀਰੋ, ਔਲਖ ਪਿੰਡ ਹੈ, ਅਮਰਤ ਨਾਮ ਹੈ ਜਿਹਨੇ ਹੁਣ ਕੋਸ਼ਿਸ਼ ਕੀਤੀ ਹੈ। ਇੱਕ ਪਾਸੇ ਟੀਮ ਸੁਰਿੰਦਰ ਖਹਿਰੇ ਹੁਣਾਂ ਦੀ, ਮੰਨੂ ਕਲੇਰ ਹੁਣਾਂ ਦੀ ਤੇ ਨਾਲ ਮੇਰੇ ਵੀਰੋ ਪ੍ਰਭ ਰੰਧਾਵੇ ਹੁਣੀ ਆ ਸਾਡੇ ਵੀਰ ਨੇ, ਰੌਕੀ ਰੈਂਬੋ ਦਾ, ਗਿੱਪੀ ਹੈਰੀ ਹੇਰ ਦਾ, ਗੋਪੀ ਕਲੇਰ ਹੁਣਾਂ ਦਾ, ਹੈਰੀ ਪੰਨੂ, ਗੁਰਪਿੰਦਰ ਭੁੱਲਰ, ਅਮਰੀਕ ਰੰਧਾਵਾ, ਸ਼ੇਰਾ ਸੇਖੋਂ, ਆਜੇਪਾਲ ਸੰਧੂ ਤੇ ਨਾਲ ਗਰੇਵਾਲ ਉਹ ਸ਼ੇਰਾ ਸਾਡੇ ਵੀਰ ਨੇ। ਢਿੱਲੋਂ ਕੰਸਟਰਕਸ਼ਨ ਵਾਲੇ ਦਲਜੀਤ ਢਿੱਲੋਂ ਦਾ ਬਹੁਤ ਵੱਡਾ ਯੋਗਦਾਨ ਹੈ, ਅਮਰੀਕ ਵਾਲਾ ਵੱਡਾ ਯੋਗਦਾਨ ਆ।
ਏ ਕਬੱਡੀ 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 ਸਤਨਾਮ, ਮੈਨੂੰ ਲੱਗਦਾ ਉਹਨੂੰ ਤਾਂ ਪੁਲਿਸ ਹੀ ਫੜੂ ਅੱਜ, ਵਸ ਨਹੀਂ। ਇਹ ਕਹਿੰਦੇ ਅੰਬਾ ਨੌਜਵਾਨ ਦੂਜਾ ਫਿੱਡੂ ਮਿਲ ਗਿਆ ਕਬੱਡੀ ਨੂੰ, ਇਹ ਦੂਜਾ ਫਿੱਡੂ ਮਿਲ ਗਿਆ। ਉਧਰ ਮਨੂ ਕਲੇਰ ਹੋਣੀ ਹੈ, ਪ੍ਰਭ ਹੋਣੀ, ਖੈਰੇ ਹੋਣੀ ਮਾਨ ਨੇ। ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰੇ ਵੀਰਾਂ ਨੂੰ, ਸਾਰੇ ਭਰਾ ਮਨੀ ਹੋਣੀ ਆਏ ਹੋਏ ਨੇ। ਕਹਿੰਦੇ ਚੀਮੇ ਹੋਣਿਆਂ ਦਾ ਵੱਡਾ ਨਾਮ ਹੈ, ਵੱਡੀਆਂ ਖੇਡ ਕਲੱਬਾਂ ਨੇ। ਬਰੇਬਰ ਕਹਿੰਦੇ ਚੱਕੇ ਜਾਮ ਆਓ ਫਿਰਦਾ ਕਹਿੰਦੇ ਅਰਸ਼ ਖੱਖ, ਨਾਲ ਕਹਿੰਦੇ ਪਿੰਦੇ ਖਹਿਰੇ ਹੋਣੀ ਤੇ ਆ ਸਾਡਾ ਗੁਰਤੇਜ ਆ, ਪਰ ਮਨਪ੍ਰੀਤ ਦੇ ਘਾਟੇ ਉਹ ਨਹੀਂ ਪੂਰੇ ਹੋਣੇ, ਮਨ ਸਮਝਾਉਣੇ ਪੈਂਦੇ ਆ। ਪਰ ਜੇ ਮਨਪ੍ਰੀਤ ਹੁੰਦਾ ਤੇ ਗੱਲ ਹੋਰ ਹੋਣੀ ਸੀ ਕਿ ਮੰਨਿਆ ਬਗੈਰ ਤੇਰੇ ਜ਼ਿੰਦਗੀ ਗੁਜ਼ਰ ਜੋ, ਉਹ ਤੂੰ ਜੇ ਹੁੰਦਾ ਤੇ ਗੱਲ ਹੋਰ ਹੋਣੀ ਸੀ। ਲੱਕੀ ਵਰਗੇ ਪੰਮੇ ਵਰਗੇ ਨਹੀਂ ਪੁੱਜ ਸਕੇ, ਗਿੰਦੀ ਹੰਸਰਾ ਨਹੀਂ ਆ ਸਕਿਆ, ਮੰਤਰੀ ਵਰਗੇ ਦੀਪ ਹੋਣੀ ਤੇ ਪਿੰਦਰ ਜੋਤ ਪੰਨੋ ਹੋਣੇ ਤੇ ਅਮਰਜੀਤ ਸਿੰਘ ਜੀ ਜਿਨ੍ਹਾਂ ਦਾ ਬੜੂੰਦੀ ਪਿੰਡ, ਉਹ ਕਹਿੰਦੇ ਪੰਜਾਬ ਰਾਜ ਬਿਜਲੀ ਬੋਰਡ ਦੇ ਰਿਟਾਇਰਡ ਜੇਈ ਨੇ। ਇਹ ਵੱਡੀਆਂ ਖੇਡ ਕਲੱਬਾਂ ਨੇ ਲਵ ਖਾਖਾ ਹੋਇਆ। ਉਧਰ ਕਹਿੰਦੇ ਪਿੰਦਾ ਖਹਿਰਾ, ਅੱਜ ਬਲਕਾਰ ਆਇਆ ਗਾਲ ਵਾਲਾ ਮੁੰਡਾ, ਕਹਿੰਦੇ ਕਬੂਤਰਾਂ ਦਾ ਸ਼ੌਂਕੀ ਹੈ, ਉਹਦੇ ਚੰਦੀ ਹੁਣੀ ਆਏ ਹੋਏ ਨੇ। ਅੱਜ ਰੌਣਕਾਂ ਸਿਡਨੀ ਦੇ ਵਿੱਚ ਹੈ, ਇਹ ਖੇਡਣ ਨਹੀਂ ਆਏ, ਹਰੀ ਸਿੰਘ ਨਲੂਏ ਵਾਲੇ ਗੱਗੀ ਜਿੱਤਣ ਆਏ ਆ।
ਜਿੱਤਣ ਆਏ ਆ ਮੇਰੇ ਵੀਰੋ, ਟੱਕਰ ਵੱਡੀ, ਮੈਚ ਵੱਡਾ, ਪਲੇਅਰ ਵੱਡੇ, ਕਲੱਬ ਸਿਡਨੀ ਦੀ ਵੱਡੀ, ਪ੍ਰਮੋਟਰ ਵੀ ਵੱਡੇ ਬਣ ਗਏ। ਹੁਣ ਤਾਂ ਰੈਂਟੋ ਹੁਣਾਂ ਦੀ ਚਰਚਾ ਹੈ ਮੇਰੇ ਵੀਰੋ, ਸੰਦੀਪ ਮਲੋਤਰੇ ਹੁਣਾਂ ਦੀ, ਸਾਰੇ ਭਰਾਵਾਂ ਦੀ, ਨਾਲ ਭਾਵੇਂ ਰਾਜ ਖਰਲਣੀ ਹੈ, ਗੈਰੀ ਸਿੱਧੂ ਹੋਣੀ ਹੈ, ਪਿੰਦੀ ਲਤਾਲਾ, ਦੀਪੋ ਹੋਣੀ, ਜੈ ਮੈਟਲਾ ਦਾ ਮੇਰੇ ਵੀਰੋ ਵੱਡੇ ਧੰਨਵਾਦ ਆ। ਜੈ, ਤੂੰ ਅਕਸਰ ਕਹਿੰਦਾ ਹੁੰਦਾ ਵੀ ਬਿਲਡਰਾਂ ਨੂੰ ਮੀਂਹ ਮਾੜਾ ਹੁੰਦਾ ਹੈ, ਅੱਜ ਤੇ ਮੇਰਾ ਖਿਆਲ ਚਲੋ ਐਤਵਾਰ ਹੈ, ਪਰ ਬਾਬਾ ਮਿਹਰ ਕਰੇ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਕਦੇ ਰੁਕਾਵਟ ਨਾ ਪਵੇ, ਤੁਹਾਡੇ ਗੱਫੇ ਵਾਹਿਗੁਰੂ ਭਰਦਾ ਰਵੇ, ਤੁਹਾਨੂੰ ਵੱਧ ਚੜ ਕੇ ਮਾਇਆ ਆਉਂਦੀ ਰਵੇ, ਤੁਸੀਂ ਕਬੱਡੀ ਤੇ ਲਾਉਂਦੇ ਰਹੋ। ਘਰ ਫੂਕ ਕੇ ਤਮਾਸ਼ਾ ਦੇਖਣਾ ਇਹ ਖੇਡ ਹੈ, ਇਹਦੇ ਵਿੱਚ ਕੋਈ ਕਮਾਈ ਤੇ ਨਹੀਂ ਮੇਰੇ ਵੀਰੋ। ਕਦੇ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਦਾ ਸੀਜ਼ਨ ਹੁੰਦਾ ਤੇ ਮੇਰੇ ਵੀਰੋ ਪੂਰੇ ਡਿਸਪਲਿਨ ਦੇ ਵਿੱਚ ਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ ਨਵਿਆਂ ਮੁੰਡਿਆਂ ਦੀ ਇਹ ਫੈਡਰੇਸ਼ਨ ਹੈ ਹੌਲੀ ਹੌਲੀ ਡਿਸਪਲਿਨ ਦੇ ਵਿੱਚ ਆ ਜਾਣੀ ਹੈ। ਹੁਣ ਹੌਲੀ ਹੌਲੀ ਸਿੱਖਦੇ ਜਾ ਰਹੇ ਹੈ। ਅਣੂ ਬੁੱਢੇ ਥੇ ਵਾਲਾ ਕਬੱਡੀ ਤੇ ਹੈ, ਅਰਸ਼ ਖਾਖਣਾ ਦੀ ਟੀਮ ਲਵ ਹੁਣਾਂ ਦੀ, ਰਿੱਕੀ ਰਟੌਲ ਦਾ ਵੱਡਾ ਯੋਗਦਾਨ, ਪਿੰਦੇ ਖਹਿਰੇ ਹੁਣੀ, ਗੁਰਤੇਜ ਦਿਓਲ ਆਇਆ ਹੋਇਆ। ਅਣੂ ਦੀ ਕਬੱਡੀ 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 ਸੁੱਖਾ ਹੈ।
ਆਓ ਸਾਹਮਣੇ ਕਹਿੰਦੇ ਕਬੱਡੀ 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 ਕਬੱਡੀ। ਇੱਧਰ ਕਹਿੰਦੇ ਜੱਗੀ ਖਰੌੜ ਵਾਲੇ ਵੀ ਜੱਗੀ ਦਵਾਵਾਂ ਨੇ, ਹਰ ਇੱਕ ਨੇ ਸੁਣਿਆ ਕਿ ਘੁੰਮਣ ਘੁਮਾਉਣ ਨੂੰ ਤੇ ਥਾਂ ਰੱਖੀ ਹੈ, ਅਸੀਂ ਬੁਲਟ ਤੇ ਰੱਖਿਆ ਪੜਾਕੇ ਪਾਉਣ ਨੂੰ, ਅਸੀਂ ਤੇ ਜੱਗੀ ਤੇ ਸੱਦਿਆ ਸਿਰਾ ਕਰਾਉਣ ਨੂੰ। ਦੁਆਵਾਂ ਨੇ ਵੀਰ ਦੇ ਲਈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਉਧਰ ਕਹਿੰਦੇ ਰਿੱਕੀ ਰਟੌਲ, ਰਿੱਕੀ ਤੇ ਇੱਕ ਹੀ ਗੱਲ ਕਹਿੰਦਾ ਹੁੰਦਾ ਕਿ ਦੁਨੀਆ ਤੇ ਆਏ ਆ ਪਿੰਦਿਆ, ਗੁੰਮਨਾਮ ਨਹੀਂ ਜਾਂਦੇ ਅਰਸ਼, ਜਿੰਨਾ ਚਿਰ ਜਿਉਣੇ ਆ ਪੜਾਕੇ ਤਾਂ ਪੈਣਗੇ, ਜਿੰਨਾ ਚਿਰ ਜਿਉਣੇ ਆ ਪੜਾਕੇ ਤਾਂ ਪੈਣਗੇ। ਆ ਕਹਿੰਦੇ ਭੁੰਡੀਆਂ ਮਲਪੁਰ ਅੜਕਾ ਪਿੰਡ ਹੈ, ਬੱਬੂ ਮਨੂ ਕਲੇਰ ਸਮਝਾਣਾ ਮੁੰਡਿਆਂ ਨੂੰ, ਕਰੜੇ ਕਰ ਲਾ ਮੁੰਡਿਆਂ ਨੂੰ, ਅੱਜ ਗੱਲਾਂ ਹੋਰ ਤੋਂ ਹੋਰ।
ਲਓ ਨਿਰਮਲ ਸਿੰਘ ਲੋਪੋਕੇ ਪਿੰਡ ਵਾਲਾ ਲਾਲ ਰੰਗ ਦਾ ਕੱਛਾ ਪਾਇਆ ਹੋਇਆ ਮੇਰੇ ਵੀਰੋ। ਚਾਰ ਜਾਫੀ ਤਿਆਰ ਨੇ ਸੱਤੂ, ਉਹ ਮੈਚ ਆਖਰੀ ਪਲਾਂ ਤੇ ਆ। ਚੋਬਰਾ ਭਿੰਡਰਾਂ ਵਾਲਾ ਸੁੱਖਾ ਨਾਲ ਤਿਆਰ ਹੈ, ਨਾਲ ਸਰਹਾਲੀ ਦਾ ਭੀਰਾ ਕੱਢੀ ਹੋਈ ਖੁੱਚ ਮੇਰੇ ਵੀਰੋ। ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ। ਰਮਿੰਦਰ ਸਿੰਘ ਪਰਿਵਾਰ ਦਾ ਅੱਜ ਦੇ ਇਸ ਕਬੱਡੀ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ। ਜੈ ਕਿੱਥੇ ਬੈਠੇ ਪਰਮਾਰ ਸਾਹਿਬ, ਰਮਿੰਦਰ ਸਿੰਘ ਪਰਿਵਾਰ ਦਾ ਪਰਮਾਰ ਦਾ ਬਹੁਤ ਵੱਡਾ ਧੰਨਵਾਦ ਹੈ। ਨਾਲ ਮੇਰੇ ਵੀਰੋ ਮੈਟ ਵੈਸਟ ਮਿਲਕ ਡਾਇਰੀ ਸਰਦਾਰਾਂ ਦਾ ਸਰਦਾਰ ਜਸਵਿੰਦਰ ਸਿੰਘ, ਲੇਟ ਸਰਦਾਰ ਜਸਵਿੰਦਰ ਸਿੰਘ, ਉਹਨਾਂ ਦਾ ਵੀ ਧੰਨਵਾਦ ਹੈ। ਆਰਬੀ ਐਲੀਟ ਹੋਮਸ ਤੋਂ ਹਰਦੀਪ ਸਿੰਘ ਉਹਨਾਂ ਦਾ, ਨਿਰਮਲ ਸਿੱਧੂ ਜੀ ਪੰਜਾਬੀ ਸਿੰਗਰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ। ਮੋਹਨ ਵੀਰ ਬੱਲ ਬੱਲ ਇਨਕੋਰਪੋਰੇਸ਼ਨ ਤੋਂ ਦੀਪਕ ਦੀ ਕਬੱਡੀ ਹੈ। ਕਾਸ਼ੀਪੁਰ ਪਿੰਡ ਹੈ, ਹਰਿਆਣਾ ਇਲਾਕਾ, ਹਰਿਆਣਾ ਸਟੇਟ ਹੈ। ਆਓ ਪਈ ਹੋਈ ਕਬੱਡੀ ਤੇ ਚਾਰਾਂ ਜਾਫੀਆਂ ਦੇ ਵਿੱਚੋਂ ਭਿੰਡਰਾਂ ਵਾਲਾ ਸੁੱਖਾ ਮੂਹਰੇ ਹੋ ਗਿਆ। ਇੱਕ ਪਾਸੇ ਭਿੰਡਰਾਂ ਵਾਲਾ ਸੁੱਖਾ, ਦੂਜੇ ਪਾਸੇ ਕਾਸ਼ੀਪੁਰੀਆ ਦੀਪਕ ਹੈ। ਲੱਗਿਆ ਪਿਆ ਜ਼ੋਰ, ਗੁੱਟ ਫੜਿਆ, ਵੱਜੀ ਕੈਂਚੀ, ਵੱਜ ਗਈ ਥਾਪੀ, ਵੱਜ ਗਈ ਥਾਪੀ, ਵੱਜ ਗਈ ਥਾਪੀ, ਆਓ ਵੱਜ ਗਈ ਥਾਪੀ।
ਆਓ ਆਓ ਮੈਨੂੰ ਲੱਗਦਾ ਸੁਖਿਆ, ਓ ਸੁਖਿਆ, ਓ ਸੁਖਿਆ, ਓ ਸੁਖਿਆ, ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ, ਓ ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ। ਗੱਲਾਂ ਲੱਗਣਗੀਆਂ ਟਿਕਾਣੇ। ਜੱਗੀ ਪਾਲਾ ਸਨੈਪਚੈਟ ਮੁੰਡਿਆਂ ਦੀ ਮੱਖਣਾ ਚਾਹ ਢਲਾਤੀ ਸੀ ਪਤੰਦਰਾ। ਆਓ ਸਾਹਮਣੇ ਕਮਾਲ ਹੋਈ ਪਈ ਐ, ਗੱਗੀ ਸੱਤ ਅਗਲਿਆਂ ਨੂੰ।
ਲਓ ਕਮਾਲ ਹੋਈ ਪਈ ਹੈ, ਦੋ ਦੋ ਕਬੱਡੀਆਂ ਬਾਕੀ ਹੈ ਮੇਰੇ ਵੀਰ, ਦੋ ਦੋ ਕਬੱਡੀਆਂ ਨੂੰ ਬੁੱਢੇ ਥੇ ਵਾਲਾ ਮਾਝੇ ਦੀ ਧਰਤੀ ਹੈ, ਬਿਆਸ ਦਰਿਆ ਦੇ ਕੋਲ ਪਿੰਡ ਹੈ ਮੇਰੇ ਵੀਰੋ। ਬਿਆਸ ਦਰਿਆ ਬਹੁਤ ਸੋਹਣਾ ਇਲਾਕਾ ਹੈ। ਨਾਲ ਦੀ ਨਾਲ ਬਿੱਲਾ ਲੈਂਡਮਾਰਕ ਕ੍ਰੀਏਸ਼ਨ ਵਾਲੇ ਬਿੱਲੇ ਦਾ ਬਹੁਤ ਵੱਡਾ ਧੰਨਵਾਦ ਹੈ, ਮਨਦੀਪ ਸਿੰਘ ਖਾਬਰੇ ਦਾ ਬਹੁਤ ਵੱਡਾ ਧੰਨਵਾਦ, ਧਰਮਿੰਦਰ ਮਿਤਲਾ ਧਰਮਿੰਦਰ ਮੈਟਲਾ ਤੇ ਨਾਲ ਬਲਜਿੰਦਰ ਮੰਡ ਹੋਣਾ ਦਾ ਧੰਨਵਾਦ। ਗੁਰਪਿੰਦਰ ਸਿੰਘ ਉੱਪਲ ਰਾਇਲ ਕੰਸਟਰਕਸ਼ਨ ਵਾਲਾ ਸਾਡਾ ਭਰਾ, ਖੰਨੇ ਵਾਲੇ ਬੱਬੂ ਦਾ ਆੜੀ ਹੈ। ਲਓ ਅਣੂ ਬੁੱਢੇ ਥੇ ਦੀ ਕਬੱਡੀ ਤੇ ਚਾਰ ਤੇ ਤਿਆਰ ਨੇ। ਔਲਖਾਂ ਵਾਲਾ ਇੱਕ ਕੰਨੀ ਤੇ ਆ, ਆਓ ਔਲਖਾਂ ਵਾਲਾ ਇੱਕ ਕੰਨੀ ਤੇ ਹੈ, ਜਿਹੜੀ ਕੰਨੀ ਤੋਂ ਟੁੱਟ ਕੇ ਲੱਗ ਗਿਆ। ਪੁਆਇੰਟ ਦਾ ਵਾਧਾ ਨੌਜਵਾਨ ਨੇ ਕਰ ਦਿੱਤਾ ਹੈ।
ਆਓ ਦੀਪ ਦੀ ਕਬੱਡੀ ਪੈ ਰਹੀ ਹੈ।
ਅਮਰੀਕ ਖੋਸੇ ਵਾਲਿਆ ਦੀਪ ਆ ਗਿਆ।
ਲੈ ਵੀ ਰੈਂਟੂ, ਅੱਜ ਪੁੱਛ ਲੈ ਲੋਕਾਂ ਨੂੰ, ਜਿਵੇਂ ਸੋਨੂ ਸੀਤੋ ਵਾਲਾ ਕਹਿੰਦਾ ਹੁੰਦਾ ਵੀ ਕੀ ਹਾਲ ਚਾਲ ਆ ਦੋਸਤੋ, ਠੀਕ ਠਾਕ ਜੋ?
ਟੱਕਰ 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 ਟੱਕਰ, ਦੁੱਗਾ ਵਾਲਾ ਦਬੁਰਜੀ ਵਾਲਾ, ਦੁੱਗਾ ਵਾਲਾ ਦਬੁਰਜੀ ਵਾਲਾ, ਦੁੱਗਾ ਵਾਲਾ ਦਬੁਰਜੀ ਵਾਲਾ, ਦੁੱਗਾ ਵਾਲਾ ਦਬੁਰਜੀ ਵਾਲਾ।
ਕਬੱਡੀ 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 ਕਬੱਡੀ,
ਖੁਸ਼ੀ ਆ ਤੇ ਅਮਰੀਕ ਨੇ ਰਾਣੀ ਬਲਾ ਚੇਤੇ ਕਰਾ ਦੇਣਾ ਸੀ ਜੇ ਕਿਤੇ ਗੁੱਟ ਫੜ ਜਾਂਦਾ ਦੀਪ ਦਾ, ਪਰ ਦੀਪ ਵੀ ਸਿਰੇ ਐ, ਦੀਪ ਵੀ ਸਿਰੇ ਐ ਮੇਰੇ ਵੀਰੋ। ਨਿਰਮਲ ਸਿੰਘ ਲੋਪੋਗੇ ਵਾਲਾ ਕਬੱਡੀ ਪਾ ਰਿਹਾ ਸਿਡਨੀ ਵਾਲਿਓ। ਉਹ ਜੇ ਨਜ਼ਾਰਾ ਆਉਂਦਾ ਤਾੜੀ ਤੁੜੀ ਬਾਰੇ ਕੀ ਖਿਆਲ ਆ?
ਤਾੜੀ ਮਾਰ ਦੋ ਇੰਡੀਆ, ਤੂੜੀਆਂ ਬਣ ਗਈਆਂ, ਤਾੜੀ ਮਾਰ ਦੋ ਤੂੜੀਆਂ ਬਣ ਗਈਆਂ, ਤਾੜੀ ਮਾਰ ਦੋ। ਗੱਗੀ ਕਹਿੰਦਾ ਤਾੜੀ ਤੂੜੀ ਬਾਰੇ ਕੀ ਖਿਆਲ ਹੈ, ਕਿਉਂਕਿ ਤਾੜੀ ਮਾਰ ਦੋ ਤੂੜੀਆਂ ਬਣ ਗਈਆਂ। ਆਓ ਸਾਹਮਣੇ ਇਸ ਵੇਲੇ ਫਿਰ ਅਗਲੀ ਰੇਡ ਪੈ ਰਹੀ ਹੈ। ਅੱਜ ਸਿਡਨੀ ਵਾਲੇ ਮੁੰਡਿਆਂ ਦਾ ਘਰ ਦਾ ਮੇਲਾ ਹੈ। ਰੇਟੂ ਮੁਬਾਰਕਾਂ, ਉਹ ਤਾਰਿਓ ਤੁੱਤੇ ਕੁਝ ਨਹੀਂ ਗਾ, ਏਦੂ ਵੱਡਾ ਇਕੱਠ ਵੀ ਨਹੀਂ ਹੋ ਸਕਦਾ। ਇਹ ਫਿਰ ਕਬੱਡੀ ਕਹਿੰਦਾ ਮੱਖਣ ਸੰਧੂ ਦੀ ਪੈਂਦੀ ਹੈ। ਲਓ ਟਰਾਈ ਕੀਤੀ, ਲੱਗਦਾ ਜ਼ੋਰ ਫੁੱਲਿਆ ਜਾਵੇ ਨਾ ਜਾਵੇ ਨਾ ਜਾਵੇ ਨਾ, ਸਾਡਾ ਕਹਿਣਾ ਫਰਜ਼ ਹੈ ਚੰਦਰਿਆ। ਅਗਲੀ ਰੇ।
ਮੈਚ ਹੁਣ ਤੇ ਜੀ ਜਾ ਕਰਦਾ ਯਾਰ, ਗਰਾਊਂਡ ਸੁੱਕ ਗਿਆ, ਚੱਲਣ ਦਿਓ। ਪਰ ਜੋ ਪ੍ਰੋਮਿਸ ਕੀਤਾ ਇਹਨਾਂ ਨਾਲ ਦਸ ਪੰਜ ਦਸ ਦਾ, ਸਾਡੀ ਮਜਬੂਰੀ ਹੈ। ਰਣਜੀਤ ਸਿੰਘ ਜੀ ਖਹਿੜਾ ਸਾਹਿਬ ਸਾਡੇ ਦਰਮਿਆਨ ਪੁੱਜੇ ਹੈ। ਮੇਰੇ ਵੀਰੋ ਕਬੱਡੀ ਕਮੈਂਟੇਟਰੀ ਦੇ ਆਪਾਂ ਕਹਿ ਲਈਏ ਵੀ ਇੱਥੋਂ ਦੇ ਵਿੱਚ ਜੇ ਬੂਟਾ ਲਾਇਆ ਇਹਨਾਂ ਨੇ ਕਮੈਂਟਰੀ ਦਾ, ਰਣਜੀਤ ਸਿੰਘ ਜੀ ਖਹਿੜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਪੁਆਇੰਟ ਦੱਸੋ ਜੀ ਕਿੰਨੇ ਆ ਜੀ ਪੁਆਇੰਟਾਂ ਦਾ ਲੇਖਾ ਜੋਖਾ? ਲਓ ਪੁਆਇੰਟ ਬੜੇ ਇੰਟਰਸਟਿੰਗ ਹੈ, ਸਵਾਦ ਲਓ। ਵੀਹ ਪੁਆਇੰਟ ਨੇ ਮੇਰੇ ਵੀਰੋ ਬਾਬਾ ਬੰਦਾ ਸਿੰਘ ਜੀ ਬਹਾਦਰ ਕਬੱਡੀ ਕਲੱਬ ਦੇ, ਤੇ ਵੀਹ ਪੁਆਇੰਟ ਆ ਜਰਨੈਲ ਹਰੀ ਸਿੰਘ ਨਲੂਆ ਕਬੱਡੀ ਕਲੱਬ ਦੇ। ਤਾੜੀਆਂ। ਹੁਣ ਤੁਹਾਨੂੰ ਪਤਾ ਹੀ ਆ ਵੀ ਕਬੱਡੀ ਤੇ ਅੱਧਾ ਅੰਕ ਹੁੰਦਾ ਆਟਾ ਸਾਹਿਬ ਪਹਿਲਾਂ, ਉਹਦੇ ਕਰਕੇ ਕੰਮ ਅੜਿਆ, ਤੇ ਉਹ ਹੁਣ ਦੱਸਦੇ ਆ ਵੀ ਕਿਹਦੀ ਕਿਹੜੀ ਟੀਮ ਦਾ। ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਦਾ ਅੱਧਾ ਨੰਬਰ ਉੱਤੇ ਆ। ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੇਰੇ ਵੀਰੋ ਇਸ ਮੈਚ ਦੇ ਵਿੱਚੋਂ ਜਿੱਤ ਗਈ ਹੈ, ਜੇਤੂ ਟੀਮ ਬਣੀ ਹੈ।